ਤਸਬੀਹ ਫੇਰੀ ਤੇ ਦਿਲ ਨਾ ਫਿਰਿਆ, ਕੀ ਲੈਣਾ ਤਸਬੀਹ ਫੜ ਕੇ ਹੂ। ਇਲਮ ਪੜ੍ਹਿਆ ਪਰ ਅਦਲ ਨਾ ਸਿੱਖਿਆ, ਕੀ ਲੈਣਾ ਇਲਮ ਨੂੰ ਪੜ੍ਹ ਕੇ ਹੂ। ਚਿੱਲੇ ਕੱਟੇ ਆ ਚਿੱਲੇ ਕੱਟੇ ਪਰ ਕੁਝ ਨਾ ਮਿਲਿਆ, ਕੀ ਲੈਣਾ ਚਿੱਲਿਆਂ ਵਿੱਚ ਵੜ ਕੇ ਹੂ। ਓ ਜਾਗ ਬਿਨਾ ਜਾਗ ਬਿਨਾ ਦੁੱਧ ਜੰਮਦੇ ਨਾ ਬਾਹੂ, ਭਾਵੇਂ ਲੱਖ ਹੋਵਣ ਕਰ ਕਰ ਕੇ ਹੂ, ਭਾਵੇਂ ਲੱਖ ਹੋਵਣ ਕਰ ਕਰ ਕੇ ਹੂ।
ਹਮਰੀ ਗਣਤ ਨਾ ਗਨੀਆਂ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰੇ ਆਪਣੇ, ਸਦਾ ਸਦਾ ਰੰਗ ਮਾਣਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪੈ ਰਾਖੀ, ਨਾਨਕ ਸਦ ਕੁਰਬਾਨ।
ਤੇਰੇ ਲਾਜ ਰੱਖ ਲੈ ਗਰੀਬ ਦੀ, ਤੇਰੇ ਹੱਥ ਡੋਰੀ ਦਾਤਾ ਸਾਡੇ ਨਸੀਬ ਦੀ। ਸ਼ਹਿਰੀ ਦੇ ਨਾਲ ਪਰੀਤੀ ਹੁੰਦੀ ਅੰਦੀਬ ਦੀ, ਸਾਡੀਆਂ ਆਸਾਂ ਨੂੰ ਫਲ ਲਾਈ। ਸ਼ਹਿਰਾਂ ਨੇ ਤੱਕੀਆਂ ਓਟਾਂ ਪਾਤਸ਼ਾਹ ਤੇਰੀਆਂ, ਕਵਿਤਾ ਦਾ ਖੈਰ ਝੋਲੀ ਪਾਈ ਦਾਤਿਆ। ਸਾਡੀਆਂ ਆਸਾਂ ਨੂੰ ਫਲ ਲਾਈ।
ਕਾਗਜ਼ ਦੀ ਹਿੱਕ ਤੇ ਲਿਖੀਏ ਨਗਮੇ ਉਪਕਾਰ ਦੇ, ਗਾਉਂਦੀ ਰਹਿ ਜੀਭ ਤਰਾਨੇ ਤੇਰੇ ਹੀ ਪਿਆਰ ਦੇ। ਡੁੱਬਦੀ ਭਵ ਸਾਗਰ ਬੇੜੀ ਜੀਵਨ ਦੀ ਤਾਰ ਦੇ, ਘਾਟਾ ਤੇਰੇ ਦਰ ਤੇ ਨਾ ਕੋਈ, ਲੱਗੀਆਂ ਨੇ ਬਜਾਨ ਪਰੀਤਾਂ ਉਮਰਾਂ ਤੱਕ ਪ੍ਰੀਤਮਾ, ਮੰਨ ਲੈ ਅਸਾਂ ਦੀ ਅਰਜ਼ੋਈ ਦਾਤਿਆ, ਘਾਟਾ ਤੇਰੇ ਦਰ ਤੇ ਨਾ ਕੋਈ, ਘਾਟਾ ਤੇਰੇ ਦਰ ਤੇ ਨਾ ਕੋਈ।
ਪਰ ਡਾਕਟਰ ਸੰਤ ਸਿੰਘ ਜੀ ਵਰਗੇ ਮਹਾਨ ਮਹਾਂਪੁਰਖ ਜਿਹੜੇ ਇਸ ਸੰਸਾਰ ਤੇ ਆਏ, ਉਹਨਾਂ ਨੇ ਜ਼ਿੰਦਗੀ ਦਾ ਇੱਕ ਇੱਕ ਪਲ ਵਾਹਿਗੁਰੂ ਦੀ ਬੰਦਗੀ ਵਿੱਚ ਗੁਜ਼ਾਰਿਆ, ਮਹਾਂਪੁਰਖਾਂ ਦੀ ਸੇਵਾ ਵਿੱਚ ਗੁਜ਼ਾਰਿਆ। ਆਪਣਾ ਦਸਵੰਧ ਕੱਢ ਕੇ ਆਪਣੀ ਕਮਾਈ ਵਿੱਚੋਂ ਗਰੀਬਾਂ ਲੋੜਵੰਦਾਂ ਵਾਸਤੇ ਉਹ ਖਰਚਦੇ ਰਹੇ। ਤੇ ਜਦੋਂ ਤੱਕ ਖਾਲਸਾ ਜੀ ਚੰਨ ਸੂਰਜ ਤਾਰੇ ਆਬਾਦ ਰਹਿਣਗੇ, ਉਦੋਂ ਤੱਕ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਇਸ ਧਰਤੀ ਤੇ ਇਸੇ ਤਰ੍ਹਾਂ ਮਨਾਈਆਂ ਜਾਂਦੀਆਂ ਰਹਿਣਗੀਆਂ। ਜਰਾ ਕੁ ਆਪਣੇ ਵੱਡ ਵਡੇਰਿਆਂ ਵੱਲ ਵੇਖੋ, ਦਾਦੇ ਪੜਦਾਦੇ ਤੋਂ ਅੱਗੇ ਸਾਨੂੰ ਕਿਸੇ ਦਾ ਨਾਂ ਹੀ ਚੇਤੇ ਨਹੀਂ, ਪਰ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਗੁਰਮਤਿ ਸਮਾਗਮਾਂ ਦੇ ਰੂਪ ਵਿੱਚ ਸੰਸਾਰ ਵਿੱਚ ਸਦਾ ਮਨਾਈਆਂ ਜਾਂਦੀਆਂ ਹਨ। ਬਹੁਤ ਸਾਰੇ ਬੁਲਾਰਿਆਂ ਨੂੰ ਤੁਸੀਂ ਸਵੇਰ ਤੋਂ ਸਰਵਣ ਕੀਤਾ ਹੈ, ਕੀਰਤਨੀ ਜਥਿਆਂ ਨੇ ਕੀਰਤਨ ਕੀਤਾ ਹੈ, ਸਿੰਘ ਸਾਹਿਬ ਜੀ ਆਏ ਨੇ, ਉਪਰੰਤ ਹੋਰ ਬਹੁਤ ਸਾਰੇ ਬੁਲਾਰਿਆਂ ਨੇ ਤੁਹਾਡੀ ਹਾਜ਼ਰੀ ਭਰੀ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਆਈਆਂ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਔਰ ਜੋ ਤੁਸੀਂ ਤਿਲ ਫੁੱਲ ਗੁਰੂ ਕੇ ਦਵਾਰ ਭੇਟ ਕੀਤਾ ਹੈ, ਸਤਿਗੁਰੂ ਜੀ ਬਹੁਤਾ ਕਰਕੇ ਜਾਣਨ ਤੇ ਗਰੀਬ ਨਵਾਜ ਪਾਤਸ਼ਾਹ ਆਪਣੇ ਦਰੋਂ ਘਰੋਂ ਤੁਹਾਨੂੰ ਗੁਰਸਿੱਖੀ ਜੀਵਨ, ਚੜ੍ਹਦੀ ਕਲਾ, ਪਰਿਵਾਰਾਂ ਵਿੱਚ ਪ੍ਰੇਮ ਪਿਆਰ ਇਤਫਾਕ ਔਰ ਤਰੱਕੀਆਂ ਬਖਸ਼ਿਸ਼ ਕਰਕੇ ਆਪ ਸਭਨਾਂ ਨੂੰ ਨਿਹਾਲ ਕਰਨ, ਕਿਉਂਕਿ ਇਹ ਗੁਰੂ ਦਾ ਦਰਬਾਰ ਹੈ, ਨਾਮ ਜਪਣ ਵਾਲਿਆਂ ਦੀ ਇੱਥੇ ਮਹਿਮਾ ਹੈ, ਉਹਨਾਂ ਦਾ ਸਥਾਨ ਬਣਿਆ ਹੋਇਆ ਹੈ। ਔਰ ਸਾਰੀ ਜ਼ਿੰਦਗੀ ਸ਼੍ਰੀਮਾਨ ਡਾਕਟਰ ਬਾਬਾ ਸੰਤ ਸਿੰਘ ਸਾਹਿਬ ਜੀ ਉਹਨਾਂ ਨੇ ਪਰਉਪਕਾਰ ਹਿੱਤ ਲਾਏ ਔਰ ਸਾਰੇ ਗੁਣ ਉਹਨਾਂ ਵਿੱਚ ਮੌਜੂਦ ਸਨ। ਪਰਮੇਸ਼ਰ ਦੀ ਭਗਤੀ, ਗੁਰ ਭਗਤੀ, ਸਾਧੂਆਂ ਸੰਤਾਂ ਦੀ ਸੇਵਾ, ਦੇਸ਼ ਦੀ ਸੇਵਾ, ਕਿਤਨੇ ਦੁੱਖ ਤਸੀਹੇ ਉਹਨਾਂ ਨੇ ਉਸ ਵਕਤ ਝੱਲੇ ਜਦ ਉਹ ਅੰਗਰੇਜ਼ ਵੱਲੋਂ ਲੱਗੀ ਹੋਈ ਡਿਊਟੀ ਮੁਤਾਬਕ ਬਾਹਰਲੇ ਮੁਲਕਾਂ ਵਿੱਚ ਜਾਪਾਨੀਆਂ ਦੇ ਘੇਰੇ ਵਿੱਚ ਆ ਗਏ, ਪਰ ਫਿਰ ਵੀ ਅਰਦਾਸਾਂ ਕਰਦੇ ਰਹੇ ਔਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਕੀਤੀ ਹੋਈ ਅਰਦਾਸ ਨੂੰ ਨੇੜੇ ਹੋ ਕੇ ਸੁਣਦੇ ਰਹੇ।
ਇਹ ਸ਼ਬਦ ਹਰ ਇੱਕ ਸਿੱਖ ਨੂੰ ਯਾਦ ਕਰਨਾ ਚਾਹੀਦਾ ਤੇ ਅੰਮ੍ਰਿਤ ਵੇਲੇ ਨੇਮ ਨਾਲ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ ਜਾਂ ਦਿਨ ਵਿੱਚ ਇਹਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਇਹ ਸ਼ਬਦ ਹੈ ਜੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਮੈਂ ਬੇਨਤੀ ਪਹਿਲਾਂ ਕਰਦਿਆਂ ਇਹਦੇ ਨਾਲ ਨਾਲ ਆਪਣੇ ਜੀਵਨ ਨੂੰ ਲੈ ਕੇ ਚੱਲਣਾ ਵਾ। ਇਹ ਕਿ ਵਕਾਰਾਂ ਦੀ ਅੱਗ ਵਿੱਚ ਸੜਨ ਨਹੀਂ ਸੀ ਦੇਣਾ ਜੇ ਕਿਤੇ ਅਸੀਂ ਸਤਿਗੁਰੂ ਜੀ ਦੀ ਇਹ ਮਰਯਾਦਾ ਮੁਤਾਬਕ ਚੱਲੇ ਹੁੰਦੇ। ਇਹ ਮਰਯਾਦਾ ਕੀ ਹੈ ਜੀ? ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਇਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ। ਇਹ ਹੈ ਸਿੱਖ ਦੀ ਰਹਿਤ ਮਰਜ਼ਾਦਾ ਰਹਿਣੀ। ਇਹ ਰੋਜ਼ਾਨਾ ਦੀ ਰਹਿਣੀ ਹੈ, ਮਹੀਨੇ ਬਾਅਦ ਨਹੀਂ ਕੰਮ ਕਰਨ ਵਾਲਾ ਹੈ। ਰੋਜ਼ ਸਵੇਰ ਵੇਲੇ ਤੋਂ ਲੈ ਕੇ ਸ਼ਾਮ ਤੱਕ ਹਰ ਰੋਜ਼ ਸਿੱਖ ਨੇ ਆਪਣਾ ਜੀਵਨ ਐਦਾਂ ਜਿਉਣਾ ਵਾ। ਇਹ ਜੀਵਨ ਜਿਉਇਆ ਸੀ ਡਾਕਟਰ ਸੰਤ ਸਿੰਘ ਜੀ ਹੋਣਾਂ ਨੇ, ਇਹ ਜੀਵਨ ਜਿਉਇਆ ਸੀ ਸੰਤ ਬਾਬਾ ਵਿਸਾਖਾ ਸਿੰਘ ਜੀ ਨੇ। ਦੱਸ ਕੇ ਗਏ ਨਾ ਅੱਜ ਸਿੰਘ ਸਾਹਿਬ ਕਿਵੇਂ ਉਹ ਚੌਂਕੜਾ ਲਾ ਕੇ ਬੈਠਦੇ ਸੀ, ਪਰਮੇਸ਼ਰ ਦੀ ਭਗਤੀ ਕਰਦੇ ਸੀ, ਵਾਹਿਗੁਰੂ ਜੀਆਂ ਦੇ ਚਰਨਾਂ ਵਿੱਚ ਅਭੇਦ ਹੁੰਦੇ ਸੀ। ਮੈਨੂੰ ਮਾਫੀ ਦਿਓ, ਇਸ ਥੋੜਿਆਂ ਨੂੰ ਛੱਡ ਕੇ ਬਹੁਤੇ ਜਪਜੀ ਸਾਹਿਬ ਦਾ ਪਾਠ ਬੜੀ ਮੁਸ਼ਕਲ ਨਾਲ ਕਰਦੇ ਨੇ, ਤੇ ਜਾਪ ਸਾਹਿਬ ਤਾਂ ਕਰਮਾਂ ਵਾਲਿਆਂ ਦੇ ਹਿੱਸੇ ਵਿੱਚ ਆਉਂਦਾ। ਚਲੋ ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਉਹਨਾਂ ਮਾਈਆਂ ਬੀਬੀਆਂ ਦੇ, ਭੈਣਾਂ ਦੇ, ਧੀਆਂ ਦੇ, ਵੀਰਾਂ ਦੇ, ਬਜ਼ੁਰਗਾਂ ਦੇ, ਭਰਾਵਾਂ ਦੇ ਮੈਂ ਚਰਨਾਂ ਦੀ ਖਾਕ ਨੂੰ ਲੈ ਕੇ ਆਪਣੇ ਮਸਤਕ ਨਾਲ ਲਾਉਣਾ, ਜਿਹੜੇ ਗੁਰੂ ਕੀ ਬਾਣੀ ਪੜ੍ਹਦੇ ਨੇ। ਤੁਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੀ ਬਾਂਹ ਫੜਾਉਣੀ ਚਾਹੁੰਦੇ ਹੋ? ਤੁਹਾਡਾ ਜੀ ਕਰਦਾ ਗੁਰੂ ਨਾਨਕ ਸਾਹਿਬ ਸਾਡੀ ਬਾਂਹ ਫੜ ਲੈਣ? ਕਰਦਾ ਜੀ? ਛੋਟਾ ਜਿਹਾ ਕੰਮ ਤੁਸੀਂ ਕਰੋ ਇੱਕ ਵਾਰ। ਅੱਜ ਡਾਕਟਰ ਸਾਹਿਬ ਜੀ ਉਹਨਾਂ ਦੀ ਸੈਂਤਵੀਂ ਬਰਸੀ ਤੇ ਬੈਠੇ ਹੋ, ਇੱਕੋ ਹੀ ਕੰਮ ਤੁਸੀਂ ਕਰ ਲਓ, ਪਤਾ ਕੀ? ਜਪਜੀ ਸਾਹਿਬ ਦਾ ਲੜ ਫੜ ਲਓ। ਕੀ ਕਰਨਾ? ਜਪਜੀ ਸਾਹਿਬ ਦਾ ਲੜ ਫੜਨਾ ਵਾ। ਮੈਂ ਆਪਣੇ ਗੁਰੂ ਉੱਪਰ ਮਾਣ ਕਰਕੇ ਕਹਿਣਾ ਵਾਂ, ਤੁਸੀਂ ਜਪਜੀ ਸਾਹਿਬ ਦਾ ਲੜ ਫੜ ਲਓ ਤੇ ਗੁਰੂ ਨਾਨਕ ਤੁਹਾਡੀ ਲੋਕ ਤੇ ਪਰਲੋਕ ਵਿੱਚ ਕਦੇ ਵੀ ਬਾਂਹ ਨਹੀਂ ਛੱਡਣਗੇ। ਉਹ ਤੇ ਸੁਣਦੇ ਹੀ ਨਹੀਂ ਗੇ। ਤੇ ਅਖੰਡ ਪਾਠ ਸਾਹਿਬ 'ਚ ਤਾਂ ਸੁੱਖਣਾ ਵੱਡੇ ਬਾਪੂ ਦੀ ਡਿਊਟੀ ਲਾਈਦੀ ਆ, ਜਾਂ ਬੇਬੇ ਨੂੰ ਕਹੀਦਾ ਆਪਣੇ ਸੰਗ ਵਿੱਚ ਕਰਾਂ ਧੂੜ ਤੁੰਨੀ ਜਾਓ, ਉਹਨਾਂ ਤੋਂ ਬੋਲਿਆ ਨਾ ਜਾਵੇ ਵੀ ਬਾਪੂ ਅਗਰਬੱਤੀ ਨਹੀਂ ਬੰਦ ਹੋਣੀ ਚਾਹੀਦੀ। ਮਹਾਪੁਰਸ਼ਾਂ ਦੇ ਸਮੇਂ ਸਮੱਗਰੀ ਤਿਆਰ ਕੀਤੀ ਜਾਂਦੀ ਸੀ ਔਰ ਉਹਦੇ ਵਿੱਚ ਬੇਅੰਤ ਵਸਤੂਆਂ, ਜੜੀਆਂ ਬੂਟੀਆਂ ਪਾ ਕੇ ਅੱਗ ਦੇ ਕੋਲਿਆਂ ਦੇ ਉੱਪਰ ਉਹਨੂੰ ਪਾ ਕੇ ਧੁਖਾਇਆ ਜਾਂਦਾ ਸੀ ਤੇ ਉਹਦੀ ਸੁਗੰਧੀ ਦਿਮਾਗ ਨੂੰ ਵੀ ਤਰੋ ਤਾਜ਼ਿਆਂ ਕਰਦੀ ਸੀ ਤੇ ਗਲੇ ਦੀ ਖੁਸ਼ਕੀ ਵੀ ਦੂਰ ਕਰਦੀ ਸੀ।
ਹੁਣ ਤਾਂ ਗਲੇ ਦੀ ਖੁਸ਼ਕੀ ਵਾਸਤੇ ਐਨ ਅਗਰਬੱਤੀ ਕੋਲ ਲਿਆ ਕੇ ਜਗਾ ਦਿੱਤੀ ਜਾਂਦੀ, ਸਿਰਫ ਉੱਥੋਂ ਤੱਕ ਸੀਮਤ ਆ। ਕਿਤੇ ਬੈਠ ਕੇ ਬਾਣੀ ਸੁਣਿਆ ਕਰੋ, ਸ਼ਾਮ ਨੂੰ ਗੁਰਦੁਆਰੇ ਸਾਹਿਬ ਆ ਕੇ ਰਹਿਰਾਸ ਸਾਹਿਬ ਦਾ ਪਾਠ ਸੁਣਿਆ ਕਰੋ। ਹਰਿਮੰਦਰ ਸਾਹਿਬ ਤੋਂ ਜਦੋਂ ਆਰਤੀ ਦੇ ਸ਼ਬਦ
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ।
ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜੀਤ ਸਿੰਘ ਜੀ ਤੇ ਭਾਈ ਸਿੰਘ ਸਾਹਿਬ ਭਾਈ ਤਰਸੇਮ ਸਿੰਘ ਜੀ ਤੇ ਭਾਈ ਬੋਹੜ ਸਿੰਘ ਜੀ, ਇਹਨਾਂ ਤੋਂ ਆਪਾਂ ਪੁੱਛਦੇ ਹਾਂ ਅੱਜ ਦੀ ਜਿਹੜੀ ਸਮਾਪਤੀ ਆ ਦੂਸਰੇ ਦਿਨ ਸਾਲਾਨਾ ਜੋੜ ਮੇਲੇ ਦੀ, ਤੇ ਇਹ ਸ਼ਾਮ ਨੂੰ ਕਿਹੜੇ ਕਿਹੜੀ ਟੀਮਾਂ ਦੇ ਵਿਚਕਾਰ ਕਬੱਡੀ ਹੋ ਰਹੀ ਹੈ ਜੀ?
ਤਰਸੇਮ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਪਿੰਡ ਦਦੇਹਰ ਸਾਹਿਬ ਸੰਤ ਬਾਬਾ ਵਿਸਾਖਾ ਸਿੰਘ ਜੀ ਦਾ ਨਗਰ ਆ। ਡਾਕਟਰ ਸੰਤ ਸਿੰਘ ਜੀ ਦੀ ਬਰਸੀ ਸੀ, ਉਹਦੇ ਸੰਬੰਧ ਵਿੱਚ ਅੱਜ ਦੀਵਾਨ ਲੱਗੇ ਆ। ਬਹੁਤਾ ਸੰਗਤਾਂ ਨੇ ਸਹਿਯੋਗ ਦਿੱਤਾ, ਹਾਜ਼ਰੀਆਂ ਭਰੀਆਂ, ਆਨੰਦ ਮਾਣਿਆ। ਕਥਾਵਾਚਕ ਢਾਡੀ ਕਵੀਸ਼ਰੀ ਆਏ ਆ, ਸੰਗਤਾਂ ਨੇ ਜੀਵਨ ਸਫਲਾ ਕੀਤਾ ਵਾ। ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਨੂੰ, ਜੀ ਆਇਆਂ ਆਉਂਦੇ ਆ। ਹੁਣ ਕਬੱਡੀ ਹੋਣ ਦੀ ਤਿਆਰੀ ਆ। ਦੋ ਟੀਮਾਂ ਵਾ ਚੋਟੀ ਦੀਆਂ, ਗੁਰਦਾਸਪੁਰ, ਖਡੂਰ ਸਾਹਿਬ, ਤੇ ਬਾਕੀ ਹੁਣ ਮੈਚ ਵੇਖੋ, ਮੈਚ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤੀ ਹੋਈ ਟੀਮ ਨੂੰ ਕਿੰਨਾ ਇਨਾਮ ਹੈ ਜੀ?
ਜਿੱਤੀ ਹੋਈ ਨਾ ਟੀਮ ਦਾ ਨਾਮ ਹੈਗਾ ਜੀ ਸੱਠ ਹਜ਼ਾਰ, ਦੂਜੇ ਨੰਬਰ ਵਾਲੀ ਦਾ ਹੈਗਾ ਪੰਜਾਹ ਹਜ਼ਾਰ।
ਹੂੰ ਠੀਕ ਹੈ।
ਹਾਂਜੀ, ਤੇ ਇੱਕ ਸਾਡੇ ਪਿੰਡ ਦੀ ਆ ਬੱਚਿਆਂ ਦੀ ਟੀਮ ਆ ਬਾਬਾ ਵਿਸਾਖਾ ਦੇ ਨਗਰ ਦੀ, ਤੇ ਉਹਦੇ ਨਾਲ ਦੂਜਾ ਟੀਮ ਜਿਹੜੀ ਹੈਗੀ ਆ ਉਹ ਗੰਡੀਵਿੰਡ ਦੀ ਜੀ।
ਉਹ ਬੱਚਿਆਂ ਦੀ ਵਾਹ ਜੀ
ਹਾਂਜੀ, ਬਹੁਤ ਸੋਹਣੀਆਂ ਟੀਮਾਂ, ਉਹ ਵੀ ਆਨੰਦ ਦੇਣਗੇ ਪੂਰਾ, ਵੇਖੋ ਆਓ।
ਵਾਹ ਜੀ
ਬਹੁਤ ਹੀ ਉੱਚੇ ਜਿਹੜੇ ਦੇਸ਼ ਭਗਤ ਸ੍ਰੀ ਮਾਨ ਸੰਤ ਬਾਬਾ ਵਿਸਾਖਾ ਸਿੰਘ ਜੀ ਹੋਣੀ ਆ, ਬਹੁਤ ਹੀ ਵੱਡੀਆਂ ਉਹਨਾਂ ਦੀਆਂ ਕੁਰਬਾਨੀਆਂ ਵਾ। ਇਹ ਉਹਨਾਂ ਦੇ ਜਿਹੜੇ ਚੇਲੇ, ਜਿਹੜੇ ਉਹਨਾਂ ਦੇ ਦਾਸ ਆ, ਗਾੜੀ ਬਾਬੇ ਸੰਤਾ ਸਿੰਘ ਜੀ ਹੋਣੀ, ਉਹਨਾਂ ਦੀ ਬਹੁਤ ਵੱਡੀ ਸੇਵਾ ਵਾ।
ਮੈਂ ਤਿਆਰ ਉੱਥੇ ਮਿਲਦਾ ਤੁਹਾਨੂੰ।
ਐਡੀ ਵੱਡੀ ਸੇਵਾ ਵਾ ਵੀ ਆਪਾਂ ਕਹਿ ਨਹੀਂ ਸਕਦੇ। ਉਹਨਾਂ ਨੇ ਆਪਦਾ ਘਰ ਬੂਹਾ ਵੀ ਇੱਥੇ ਲਾ ਕੇ ਤਿਆ ਸਾਰਾ ਲਿਆਣ ਕੇ ਤੇ ਸਭ ਕੁਛ ਇੱਥੇ ਲਾ ਕੇ ਤਿਆ ਤੇ ਬਹੁਤ ਜ਼ਿਆਦਾ ਸੇਵਾ ਕੀਤੀ।
ਵਾਹ ਜੀ ਵਾਹ ਜੀ।
ਤੇ ਅੱਜ ਸਾਰਾ ਨਗਰ ਰਲ ਕੇ ਤੇ ਉਹਨਾਂ ਦੀ ਜਿਵੇਂ ਬਾਬਾ ਜੀ ਦੀ ਬਰਸੀ ਮਨਾਉਂਦੇ ਆ, ਉਵੇਂ ਬਾਬੇ ਸੰਤਾ ਸਿੰਘ ਦੀ ਉਸ ਤਰ੍ਹਾਂ ਹੀ ਬਰਸੀ ਮਨਾਉਂਦੇ ਆ ਬਾਬਾ ਜੀ ਹੁਣਾਂ ਵਾਂਗੂ ਹੀ, ਕਿਉਂਕਿ ਸਾਡੇ ਨਗਰ ਨੂੰ ਬੜੀ ਤਗੜੀ ਦੇਣ ਆ ਜੀ, ਬਹੁਤ ਹੀ ਤਗੜੀ ਦੇਣ ਆ ਇਹਨਾਂ ਬਾਬਾ ਜੀ ਹੁਣਾਂ ਦੀ। ਇਹਨਾਂ ਬਾਬਾ ਜੀ ਹੁਣਾਂ ਨੂੰ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਆ, ਇੰਨੀਆਂ ਬੇਨਤੀਆਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।